ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਤੇ ਮਾਰਨਿੰਗ ਹੋ ਗਈ ਸੀ ਜੀ, ਤੇ ਅੱਜ ਮੈਂ ਕਿਹਾ ਚਲੋ ਜੀ ਆਪ ਜੀ ਨੂੰ ਚਾਹ ਦਿਖਾਉਂਦੇ ਹਾਂ, ਚਾਹ ਪਿਲਾਉਂਦੇ ਹਾਂ। ਤੇ ਆਓ ਜੀ, ਜਿਨ੍ਹਾਂ ਜਿਨ੍ਹਾਂ ਨੇ ਚਾਹ ਪੀਣੀ ਹੈ ਮੇਰੇ ਨਾਲ ਆ ਕੇ ਚਾਹ ਪੀਓ ਜੀ, ਤੇ ਓਟਸ ਵਾਲੇ ਬਿਸਕੁਟ ਇੰਜੋਏ ਕਰਨੇ ਆ ਬਹਿ ਕੇ। ਤੇ ਅਸੀਂ ਪੀ ਲਾਂਗੇ ਜੀ ਮਾਰਨਿੰਗ ਵਾਲੀ ਚਾਹ।
A few moments later.
ਬਸ ਜੀ, ਚਾਹ ਪੀ ਕੇ ਤੇ ਫਿਰ ਆਪਣਾ ਲੱਗ ਗਈ ਮੈਂ ਰਸੋਈ 'ਚ। ਤੇ ਥੋੜ੍ਹੇ ਜਿਹੇ ਭਾਂਡੇ ਪਏ ਸਨ, ਤੇ ਮੈਂ ਕਿਹਾ ਥੋੜ੍ਹੇ ਜਿਹੇ ਨਹੀਂ, ਬਹੁਤ ਹੀ ਭਾਂਡੇ ਸਨ, ਮਤਲਬ ਰਾਤ ਦੇ ਭਾਂਡੇ ਵੀ ਸਨ। ਤੇ ਮੈਂ ਕਿਹਾ ਚੱਲ ਪਹਿਲੇ ਫਟਾਫਟ ਭਾਂਡੇ ਮਾਂਜ ਲਈਏ। ਤੇ ਹੋਰ ਜੀ, ਆਪ ਸਭ ਕਿਵੇਂ? ਸਭ ਆਪਣੇ ਘਰਾਂ 'ਚ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਤੇ ਚਲੋ ਜੀ, ਜਿਵੇਂ ਕਿਵੇਂ ਗੱਡੀ ਚੱਲਦੀ ਪਈ ਏ, ਤੇ ਬਾਬਾ ਜੀ ਬਸ ਗੱਡੀ ਚਲਾਈ ਰੱਖਣ, ਹੱਥ ਪੈਰ ਚੱਲਦੇ ਰਵਣ, ਤੇ ਇਵੇਂ ਹੀ ਆਪਣੇ ਘਰ ਦਾ ਕੰਮ ਆਪ ਕਰੀ ਜਾਈਏ।
A few moments later.
ਤੇ ਬਸ ਜੀ, ਹੁਣ ਭਾਂਡੇ ਮਾਂਜ ਲਏ, ਰਸੋਈ ਪੂਰੀ ਸਾਫ਼ ਕਰਤੀ, ਤੇ ਉਸ ਤੋਂ ਬਾਅਦ ਜੀ ਮੈਂ ਆ ਕੇ ਬਹਿ ਗਈ। ਤੇ ਮੈਂ ਚੀਆ ਸੀਡਸ ਤੇ ਆਪਣਾ ਉਹੀ ਮੇਥਰੇ ਵਾਲਾ ਪਾਣੀ ਤੇ ਨਾਲ ਗਿਲਾਸ ਪਹਿਲੇ ਮੈਂ ਪੀ ਲਾਂਗੀ, ਤੇ ਉਸ ਤੋਂ ਬਾਅਦ ਫਿਰ ਮੈਂ ਸਫਾਈ ਕਰਾਂਗੀ, ਕਿਉਂਕਿ ਸਫਾਈ ਰਹਿੰਦੀ ਹੈ ਜੇ। ਤੇ ਜੇ ਵਿਚਕਾਰ ਪਹਿਲੇ ਬੱਚਿਆਂ ਨੇ ਰੋਟੀ ਮੰਗ ਲਈ ਤਾਂ ਮੈਂ ਰੋਟੀ ਬਣਾ ਕੇ ਦੇ ਦਾਂਗੀ ਤੇ ਬਾਅਦ 'ਚੋਂ ਸਫਾਈ ਕਰਾਂਗੀ। ਜਿਵੇਂ ਹੋਏਗਾ ਆਪ ਜੀ ਅੱਗੇ ਦੇਖਣਾ ਵਲੌਗ ਵਿੱਚ ਕਿਵੇਂ ਕਿਵੇਂ ਕੰਮ ਚੱਲ ਰਹੇ ਨੇ। ਤੇ ਬਸ ਜੀ, ਆਪ ਨੂੰ ਦਿਖ ਹੀ ਰਿਹਾ ਚੀਆ ਸੀਡ ਔਰ ਮੇਥਰੇ ਦਾ ਪਾਣੀ ਪੀਣ ਦਾ ਅਸਰ ਕੀ ਹੈ। ਤੇ ਚਲੋ ਜੀ, ਜੋ ਵੀ ਅਸਰ ਆ ਰਿਹਾ ਅੱਛਾ ਹੀ ਆ ਰਿਹਾ। ਤੇ ਬਸ ਇਹ ਵੇ ਕਿ ਥੋੜ੍ਹੀ ਥੋੜ੍ਹੀ ਸਵੈਲਿੰਗ ਹੱਥਾਂ 'ਤੇ ਸਵੇਰੇ ਆ ਜਾਂਦੀ ਏ, ਪਰ ਚਲੋ ਜਿਵੇਂ ਕਿਵੇਂ ਮੈਂ ਕੰਮ ਚਲਾਈ ਜਾ ਰਹੀ ਹਾਂ। ਤੇ ਜਦ ਤੱਕ ਰਿਤਿਕਾ ਨਹੀਂ ਆਉਂਦੀ ਤਦ ਤੱਕ ਮੈਂ ਆਪਣਾ ਕੰਮ ਆਪ ਕਰ ਰਹੀ ਹਾਂ, ਕਿਉਂਕਿ ਰਿਤਿਕਾ ਨੂੰ ਲਾਸਟ ਟਾਈਮ ਜਦੋਂ ਪੁੱਛਿਆ ਸੀ ਤਾਂ ਉਹਨੇ ਕਿਹਾ ਸੀ ਮੈਂ ਗਾਉਂ ਜਾ ਰਹੀ ਹਾਂ। ਤੇ ਹੁਣ ਜਦੋਂ ਉਹ ਆਏਗੀ ਆਪਣੇ ਪੈਸੇ ਲੈਣ, ਤੇ ਫਿਰ ਉਹ ਆਏਗੀ ਤੇ ਲੱਗ ਵੀ ਜਾਏਗੀ ਕੰਮ 'ਤੇ। ਤੇ ਭਾਵੇਂ ਉਹ ਦੋ ਦਿਨ ਤੱਕ ਆਵੇ, ਭਾਵੇਂ ਚਾਰ ਦਿਨ ਤੱਕ ਆਵੇ, ਜਦੋਂ ਵੀ ਆਏਗੀ। ਤੇ ਦੇਖੋ ਜੀ, ਹੋਰ ਮੈਂ ਕਿਸੇ ਨੂੰ ਬੜੀਆਂ ਨੂੰ ਲਗਾਇਆ, ਬੁਲਾਇਆ, ਪਰ ਦੇਖੋ ਜੀ, ਜੋ ਕੰਮ ਮੈਂ ਕਰਵਾ ਰਹੀ ਹਾਂ ਨਾ, ਉਹ ਕੰਮ ਉਹਨਾਂ ਦੇ ਵੱਸ ਦਾ ਨਹੀਂ ਹੈ। ਜਿਵੇਂ ਮੈਂ ਸਵੇਰੇ ਸਫਾਈ ਕਰਾਉਣੀ ਹੈ ਤੇ ਬਾਅਦ 'ਚੋਂ ਹੀ ਮੈਂ ਸ਼ਾਮੀ ਦਾ ਝਾੜੂ ਵਗੈਰਾ ਕਰਵਾਉਣਾ, ਤੇ ਕੋਈ ਕੋਈ ਨਹੀਂ ਕਰਦਾ, ਤੇ ਠੀਕ ਹੈ ਜੀ। ਮੈਂ ਨਾ ਕਿਸੇ ਨੂੰ ਫੋਰਸ ਨਹੀਂ ਕਰਦੀ ਆਪਣੇ ਘਰ ਦੇ ਕੰਮ ਵਾਸਤੇ। ਤੇ ਮੈਂ ਇਸ ਚੀਜ਼ ਨਾਲ ਬੜੀ ਸ਼ਾਈ ਹਾਂ, ਮੈਂ ਕਦੀ ਕਿਸੇ ਨੂੰ ਨਾ ਇਹ ਫੋਰਸ ਨਹੀਂ ਕਰਦੀ ਕਿ ਕੋਈ ਆ ਕੇ ਮੇਰੇ ਨਾਲ ਗੱਲ ਕਰੇ, ਜਾਂ ਮੈਂ ਕਦੀ ਕਿਸੇ ਨੂੰ ਇਹ ਫੋਰਸ ਨਹੀਂ ਕਰਦੀ ਕਿ ਹਾਂ ਮੇਰੇ ਘਰ ਦਾ ਕੰਮ ਕਰੇ। ਤੇ ਇਸ ਤਾਂ ਮੈਂ ਬੜੀ ਪੱਕੀ ਹਾਂ ਆਪਣੀ ਜਾਨ 'ਤੇ ਕਿ ਬਸ ਮੈਂ ਆਪਣੇ ਆਪ ਕਰ ਲਾਂਗੀ, ਤੇ ਜਿਵੇਂ ਕਿਵੇਂ ਨਾ ਮੈਂ ਕਰ ਰਹੀ ਹਾਂ। ਤੇ ਇਨਸਾਨ ਨੂੰ ਨਾ ਆਪਣੇ ਆਪ 'ਤੇ ਪੱਕਾ ਹੋਣਾ ਚਾਹੀਦਾ ਹਰ ਚੀਜ਼ ਲਈ, ਕਿ ਜੇ ਕੰਮ ਕਿਸੇ ਕੋਲੋਂ ਨਹੀਂ ਹੋ ਰਿਹਾ ਤਾਂ ਉਹ ਆਪ ਕਰ ਲੇ। ਤੇ ਮੈਂ ਆਪ ਕਰ ਲੈਂਦੀ ਹਾਂ ਆਪਣਾ ਸਾਰਾ ਕੰਮ, ਕਰ ਹੀ ਰਹੀ ਹਾਂ। ਦੇਖੋ ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਰ ਹੀ ਰਹੀ ਹਾਂ ਤੇ ਸਾਰਾ ਕੰਮ ਕਰ ਰਹੀ ਹਾਂ ਜੀ। ਦੇਖੋ ਆਪ ਸਾਹਮਣੇ ਝਾੜੂ ਪੋਚਾ ਵੀ ਕਰ ਰਹੀ ਹਾਂ, ਕਿਚਨ ਵੀ ਪੂਰੀ ਕਲੀਨ ਹੈ, ਪੂਰਾ ਘਰ ਵੀ ਕਲੀਨ ਰੱਖਣੀ ਹਾਂ, ਬੱਚਿਆਂ ਨੂੰ ਰੋਟੀ ਪਾਣੀ ਵੀ ਦੇ ਰਹੀ ਹਾਂ, ਸਾਰੇ ਕੰਮ ਕਰ ਰਹੀ ਹਾਂ। ਤੇ ਵਾਹਿਗੁਰੂ ਜੀ ਦੇ ਅਰਦਾਸ ਇਹੀ ਹੈ, ਤੇ ਬਸ ਜਦ ਤੱਕ ਮੇਰੀ ਹਿੰਮਤ ਹੈ ਮੈਂ ਕਰ ਰਹੀ ਹਾਂ। ਦੇਖੋ ਜੀ, ਇਹ ਤਾਂ ਹੁਣ ਥੋੜ੍ਹੀ ਜਿਹੀ ਬਿਮਾਰੀ ਹੋ ਗਈ ਤੇ ਤਾਂ ਕਰਕੇ ਰੁਕ ਗਿਆ, ਵਰਨਾ ਸਾਰੀ ਜ਼ਿੰਦਗੀ ਇਹ ਕੰਮ ਕੀਤਾ ਹੀ ਹੈ ਅਸੀਂ।
A few moments later.
ਤੇ ਬਸ ਜੀ, ਹੁਣ ਮੈਂ ਗੁੰਨ ਲਾਂਗੀ ਮੂਲੀਆਂ ਵਾਲਾ ਆਟਾ। ਤੇ ਇਹਦੀ ਇਹ ਮੂਲੀ ਹੈਗੀ ਤੇ ਇਹਦੀ ਮੈਂ ਲਾਲ ਮਿਰਚ ਪਾਤੀ, ਨਮਕ ਪਾਤਾ, ਅਜਵਾਇਣ ਪਾਤਾ ਤੇ ਬਸ ਜੀ, ਤੇ ਨਾਲ ਮੂਲੀਆਂ ਦੇ ਪੱਤੇ ਪਏ ਹੋਏ ਨੇ ਤੇ ਇਹਦੇ 'ਚ ਮੈਂ ਆਟਾ ਮਿਕਸ ਕਰਕੇ ਨਾ ਇਹਦੇ ਵਿੱਚ ਹੀ ਗੁੰਨ ਲਾਂਗੀ, ਕਿਉਂਕਿ ਰੌਣਕ ਨੂੰ ਲੱਗ ਰਹੀ ਸੀ ਭੁੱਖ ਤੇ ਉਹ ਕਹਿ ਰਹੇ ਸੀ ਮੈਂ ਮੂਲੀ ਦਾ ਪਰਾਂਠਾ ਬਣਾ ਦਿਓ, ਤੇ ਮੈਂ ਕਿਹਾ ਠੀਕ ਹੈ, ਵਿੱਚ ਹੀ ਪਾ ਕੇ ਥੋੜ੍ਹਾ ਜਿਹਾ ਆਟਾ ਗੁੰਨ ਲੈਂਦੀ ਹਾਂ ਤੇ ਬਸ ਸਾਰਿਆਂ ਨੂੰ ਫੁਲਕਾ ਬਣਾ ਦਾਂਗੀ। ਤੇ ਜਸ ਵੀ ਥੋੜ੍ਹਾ ਟੇਸਟ ਕਰਨ ਨੂੰ ਕਹਿ ਰਹੇ ਸੀ ਤੇ ਮੈਂ ਫਿਰ ਵਿੱਚ ਹੀ ਪਾ ਕੇ ਨਾ ਆਟਾ ਸਾਰਾ ਮਸਾਲਾ ਪਾ ਕੇ ਗੁੰਨਤਾ, ਨਾਲ ਮੈਂ ਅਜਵਾਇਣ ਵੀ ਪਾਈ ਸੀ, ਅਜਵਾਇਣ, ਨਮਕ, ਲਾਲ ਮਿਰਚ ਤੇ ਬਸ ਮੂਲੀ, ਤੇ ਵਿੱਚ ਹੀ ਉਹਦਾ ਪਾਣੀ ਵਿੱਚ ਹੀ ਹੁੰਦਾ, ਸਭ ਕੁਝ ਵਿੱਚ ਹੁੰਦਾ ਤੇ ਵਿੱਚ ਹੀ ਆਟਾ ਗੁੰਨਿਆ ਜਾਂਦਾ ਜੀ।
A few moments later.
ਤੇ ਜੀ ਮੈਂ ਮੇਥੀ ਆਲੂ ਪਹਿਲੇ ਬਣਾ ਰਹੀ ਹਾਂ, ਠੀਕ ਹੈ। ਮੈਂ ਨਾ ਤੇਲ ਉਹ ਘਿਓ ਪਾ ਲਿਆ, ਉਹ ਜਿਹੜਾ ਲਈ ਜੀ ਉਹ ਕਨੋਲਾ, ਠੀਕ ਹੈ। ਤੇ ਗਰਮ ਹੋ ਰਿਹਾ, ਮੈਂ ਹਿੰਗ ਪਾ ਰਹੀ ਹਾਂ। ਮੈਂ ਨਾ ਆਪਣੇ ਤਰੀਕੇ ਨਾਲ ਬਣਾ ਰਹੀ ਹਾਂ ਜਿਵੇਂ ਮੈਂ ਬਣਾਉਂਦੀ ਹਾਂ, ਠੀਕ ਹੈ। ਮੈਂ ਬਿਲਕੁਲ ਸਿੰਪਲ ਬਣਾਉਂਦੀ ਹਾਂ ਜਿਵੇਂ ਰੌਣਕ ਖਾਂਦਾ, ਮੇਰੇ ਬੱਚੇ ਖਾਂਦੇ ਨੇ, ਠੀਕ ਹੈ। ਹੁਣ ਅਸੀਂ ਪਾ ਦਾਂਗੇ ਧਨੀਆ ਦੋ ਚਮਚ, ਲਾਲ ਮਿਰਚ, ਠੀਕ ਹੈ। ਮੈਂ ਨਮਕਦਾਨੀ ਲੈ ਕੇ ਆਵਾਂਗੀ, ਬਸ ਸਾਰੇ ਡੱਬੇ ਖੋਲ੍ਹਣੇ। ਇਹ ਨਾ ਕਿਚਨ ਕਿੰਗ ਮਸਾਲਾ ਹੈ, ਇਹਨੂੰ ਵੀ ਥੋੜ੍ਹਾ ਜਿਹਾ ਪਾ ਲੈਂਦੇ ਹਾਂ, ਇੱਕ ਚਮਚ ਜਿੰਨਾ ਹੀ। ਤੁਸੀਂ ਆਪਣੇ ਅੰਦਾਜ਼ੇ ਨਾਲ ਪਾਉਣਾ, ਮੈਂ ਆਪਣੇ ਅੰਦਾਜ਼ੇ ਨਾਲ ਪਾ ਰਹੀ ਹਾਂ ਜਿੰਨੀ ਮੇਥੀ ਹਿਸਾਬ ਨਾਲ, ਤੇ ਨਮਕ ਆਪਾਂ ਆਪਣੇ ਅੰਦਾਜ਼ੇ ਨਾਲ ਪਾ ਲਾਂਗੇ, ਠੀਕ ਹੈ। ਨਮਕ ਪਾ ਰਹੀ ਹਾਂ, ਠੀਕ ਹੈ। ਹਜੇ ਇੰਨਾ ਹੀ ਪਾਵਾਂਗੀ ਬਸ, ਇਸ ਤੋਂ ਜ਼ਿਆਦਾ ਨਹੀਂ ਪਾਵਾਂਗੀ ਕਿਉਂਕਿ ਮੇਥੀ ਨਾ ਥੋੜ੍ਹੀ ਹੋ ਜਾਂਦੀ ਹੈ ਫਿਰ। ਆਲੂ ਮੈਂ ਅੱਧੇ ਪਾਵਾਂਗੀ, ਮੈਂ ਕੱਟੇ ਨੇ ਜਿੰਨੇ ਰੌਣਕ ਦੇ ਲੱਗਦੇ ਨੇ ਉਹ ਆਲੂ ਆਲੂ ਖਾਂਦੇ ਨਾ, ਤੇ ਬਾਕੀ ਮੈਂ ਥੋੜ੍ਹੇ ਜਿਹੇ ਨਾ ਉਹ ਵੀ ਬਣਾਉਂਗੀ ਆਲੂ ਪਾਲਕ ਆਪਣੇ ਵਾਸਤੇ। ਤੇ ਬਸ ਇਹ ਮਸਾਲਾ ਹੋ ਗਿਆ, ਅਸੀਂ ਆਲੂ ਪਾ ਦਾਂਗੇ। ਥੋੜ੍ਹੇ ਜਿਹੇ ਆਲੂ ਮੈਂ ਰੱਖ ਲਾਂਗੀ, ਉਹ ਮੈਂ ਪਾਲਕ ਵਿੱਚ ਪਾਵਾਂਗੀ। ਪਾਲਕ ਮੈਂ ਲਸਣ ਵਾਲੀ ਬਣਾਵਾਂਗੀ ਹੁਣੀ, ਉਹ ਵੀ ਕੱਟ ਕੇ ਰੱਖੀ ਹੋਈ ਹੈ ਮੈਂ। ਬਸ ਇਹ ਆਲੂ ਰੱਖ ਦੋ, ਇਹ ਪਾਲਕ ਵਿੱਚ ਪੈ ਜਾਣਗੇ ਹੁਣੇ। ਇਹਨੂੰ ਅਸੀਂ ਮਿਕਸ ਕਰਾਂਗੇ। ਇਹ ਦੇਖੋ ਜੀ, ਇਹ ਬਸ ਮਸਾਲੇ 'ਚ ਨਾ ਅਸੀਂ ਆਲੂ ਸੁੱਟਦੇ, ਠੀਕ ਹੈ। ਬਸ ਤੇ ਹੁਣ ਅਸੀਂ ਨਾ ਇਹਦੇ ਉੱਪਰ ਉੱਪਰ ਨਾ ਮੇਥੀ ਪਾਵਾਂਗੇ, ਕਿਉਂਕਿ ਆਲੂ ਨਾ ਬਹੁਤ ਪੋਲੇ ਨੇ, ਜਲਦੀ ਗਲ ਜਾਣਗੇ। ਤਦ ਤੱਕ ਮੇਥੀ ਗਲੇਗੀ, ਆਲੂ ਵੀ ਗਲ ਜਾਣਗੇ, ਠੀਕ ਹੈ। ਤੇ ਮੇਥੀ ਵੀ ਨਾਲ ਨਾਲ ਹੀ ਪਾ ਦਾਂਗੇ। ਇਹ ਮੈਂ ਰਾਤੀ ਕੱਟ ਲਈ ਸੀ, ਕੱਟ ਕੇ ਰੱਖ ਲਈ ਸੀ ਮੈਂ ਸਾਰੀ, ਤੇ ਮੈਨੂੰ ਪਤਾ ਸੀ ਮੈਂ ਸਵੇਰੇ ਮੇਥੀ ਆਲੂ ਬਣਾਉਣੇ ਨੇ। ਆਪ ਨੂੰ ਪਤਾ ਮੇਥੀ ਇੱਕੋ ਹੀ ਦੋ ਗੁੱਛੀਆਂ ਨੇ ਰਹਿ ਕੇ ਫਿਰ ਜਰਾ ਜਿਹੀ ਹੋ ਜਾਣੀ ਬਿਲਕੁਲ।
ਅਸੀਂ ਇਹਨੂੰ ਉੱਪਰ ਨੀਚੇ ਕਰ ਲਾਂਗੇ, ਠੀਕ ਹੈ ਜੀ। ਬਸ ਤੇ ਹੁਣ ਇਹਨੂੰ ਅਸੀਂ ਖੁੱਲ੍ਹਾ ਹੀ ਪਕਾਉਣਾ ਹੈ, ਅਸੀਂ ਇਹਨੂੰ ਢੱਕਣ ਨਹੀਂ ਲਾਉਣਾ, ਖੁੱਲ੍ਹੀ ਹੈ, ਸਿਮ 'ਤੇ ਪੱਕਦੀ ਰਹੇਗੀ ਤੇ ਫਿਰ ਮੈਂ ਆਪ ਨੂੰ ਦਿਖਾਵਾਂਗੀ, ਠੀਕ ਹੈ। ਇਹਨੂੰ ਮਿਕਸ ਕਰਕੇ ਨਾ ਹੁਣ ਆਪਾਂ ਸਿਮ 'ਤੇ ਧਰ ਦਾਂਗੇ, ਠੀਕ ਹੈ। ਇਹ ਖੁੱਲ੍ਹੀ ਸਿਮ 'ਤੇ ਹੀ ਪੱਕੇਗੀ, ਮੈਂ ਇਹਦੇ 'ਚ ਉਹ ਕੁਛ ਨਹੀਂ ਪਾਉਣਾ, ਉਹ ਉਹ ਨਹੀਂ ਕਰਨਾ, ਢੱਕਣ ਨਹੀਂ ਲਾਉਣਾ, ਠੀਕ ਹੈ। ਇਹ ਪਾਲਕ ਪਿਆ, ਜਦੋਂ ਮੇਥੀ ਹੋ ਜਾਏਗੀ ਨਾ ਤੇ ਫਿਰ ਮੈਂ ਪਾਲਕ ਪਕਾਵਾਂਗੀ, ਠੀਕ ਹੈ। ਇਹ ਕਰਾਂ ਉੱਪਰ ਇਹਦੇ ਨਾਲ ਅਸੀਂ ਦੋ ਤਿੰਨ ਤਿੰਨ ਚਾਰ ਹਰੀ ਮਿਰਚਾਂ ਨਾ ਲੰਬਾ ਫਾੜ ਕੱਟ ਕੇ ਨਾ ਪਾ ਦਾਂਗੇ।
ਇੱਕ ਸੈਕਿੰਡ।
ਹੁਣ ਮੈਂ ਪਾਵਾਂਗੀ, ਫਿਰ ਦਿਖਾਵਾਂਗੀ ਆਪ ਨੂੰ।
One hour later.
ਤੇ ਜੀ ਆਪਨੇ ਦੇਖ ਲਈ ਸੀ ਪਿੱਛੇ ਮੇਥੀ ਦੀ ਰੈਸਿਪੀ, ਤੇ ਉਹ ਬਹੁਤ ਅੱਛੀ ਮੇਥੀ ਬਣਦੀ ਹੈ। ਇਸ ਤਰੀਕੇ ਨਾਲ ਬਣਾਓਗੇ ਸਿੰਪਲ, ਬਹੁਤ ਅੱਛੀ ਬਣਦੀ ਹੈ। ਤੇ ਹੁਣ ਮੈਂ ਇੱਧਰ ਨਾਲ ਨਾਲ ਬਣਾ ਰਹੀ ਹਾਂ ਮੂਲੀ ਵਾਲੇ ਪਰੌਂਠੇ, ਕਿਉਂਕਿ ਰੌਣਕ ਲੱਗ ਗਈ ਹੈ ਭੁੱਖ। ਤੇ ਚਲੋ ਜੀ, ਬਸ ਨਾਲ ਨਾਲ ਮੈਂ ਬੱਚਿਆਂ ਨੂੰ ਦੇ ਲਾਂਗੀ ਰੋਟੀ, ਤੇ ਸਿਮਰਨ ਨੇ ਵੀ ਖਾ ਲਿਆ ਸੀ ਪਰੌਂਠਾ, ਤੇ ਨਾਲ ਮੈਂ ਰੌਣਕ ਨੂੰ ਵੀ ਦੇ ਦਾਂਗੀ ਪਰੌਂਠੇ। ਪਰ ਉਹਦੀ ਜਿੱਦ ਸੀ ਕਿ ਤੁਸੀਂ ਆਓਗੇ ਤਾਂ ਨਾਲ ਹੀ ਖਾਵਾਂਗੇ। ਮੈਂ ਕਿਹਾ ਠੀਕ ਹੈ, ਫਿਰ ਪਹਿਲੇ ਮੈਂ ਸਾਰੇ ਬਣਾ ਲਵਾਂ। ਤੇ ਬਸ ਇਹੀ ਥੋੜ੍ਹਾ ਜਿਹਾ ਆਟਾ ਸੀ ਤੇ ਮੈਂ ਫਟਾਫਟ ਬਣਾ ਕੇ ਤੇ ਫਿਰ ਮੈਂ ਬੱਚਿਆਂ ਨਾਲ ਨਾਲ ਜਸ ਨੂੰ ਮੈਂ ਪਹਿਲੇ ਖਵਾ ਦਿੰਦੀ ਹਾਂ ਨਾ, ਤੇ ਰੌਣਕ ਫਿਰ ਮੇਰੇ ਪਿੱਛੇ ਰੁਕਿਆ ਹੋਇਆ ਸੀ ਕਿ ਤੁਸੀਂ ਅੰਦਰ ਬੈਠੋਗੇ ਆ ਕੇ ਨਾਲ ਤੇ ਮੈਂ ਇਕੱਠੇ ਹੀ ਖਾਂਗਾ, ਪਹਿਲੇ ਬਾਅਦ ਚੋਂ ਅਲੱਗ ਤੋਂ ਰੋਟੀ ਨਹੀਂ ਖਾਂਗਾ। ਤੇ ਮੈਂ ਕਿਹਾ ਠੀਕ ਹੈ, ਚੱਲ ਜਿਵੇਂ ਤੇਰੀ ਮਰਜ਼ੀ ਹੈ। ਤੇ ਬਸ ਜੀ, ਤੇ ਹੁਣ ਮੈਂ ਇੱਧਰ ਕਰ ਲਾਂਗੀ ਰੋਟੀ ਦਾ ਕੰਮ ਖਤਮ, ਤੇ ਨਾਲ ਨਾਲ ਕਰ ਲਾਂਗੀ ਮੈਂ ਕਿਚਨ ਵੀ ਸਾਫ਼, ਕਿਉਂਕਿ ਕਿਚਨ ਨੂੰ ਮੈਂ ਐਵੇਂ ਨਹੀਂ ਛੋੜਦੀ। ਕਿਚਨ ਮੈਂ ਬਿਲਕੁਲ ਸਾਫ਼ ਰੱਖਣੀ ਆ, ਭਾਵੇਂ ਜਿੰਨੀ ਵਾਰ ਮਰਜ਼ੀ ਰੋਟੀ ਬਣੇ ਜਾਂ ਜਿੰਨੀ ਵਾਰ ਮਰਜ਼ੀ ਸਬਜ਼ੀ ਬਣੇ, ਚਾਹੇ ਬੱਚੇ ਦੀ ਮੈਗੀ ਵੀ ਕਿਉਂ ਨਾ ਬਣਾਈਏ ਅਸੀਂ, ਪਰ ਅਸੀਂ ਕਿਚਨ ਜਾਂ ਗੈਸ ਨੂੰ, ਸਲੈਬ ਨੂੰ ਕੱਪੜਾ ਮਾਰ ਕੇ ਰੱਖਦੇ ਹਾਂ। ਤੇ ਇਸੀ ਲਈ ਅਗਰ ਅਸੀਂ ਨਾਲ ਨਾਲ ਕਿਚਨ ਸਾਫ਼ ਰੱਖਦੇ ਹਾਂ ਨਾ, ਤਾਂ ਕੀੜੇ ਵੀ ਨਹੀਂ ਆਉਂਦੇ, ਕੁਛ ਵੀ ਨਹੀਂ ਹੁੰਦਾ, ਬਿਲਕੁਲ ਸਲੈਬ ਸਾਫ਼ ਰਹਿੰਦੀ। ਔਰ ਇਹ ਦੇਖੋ, ਇੰਨਾ ਸਾਰਾ ਭਾਂਡਾ ਮੈਂ ਧੋ ਚੁੱਕੀ ਹਾਂ, ਤੇ ਹੁਣ ਸ਼ਾਮੀ ਸਾਰਾ ਭਾਂਡਾ ਸੁੱਕ ਜਾਏਗਾ ਨਾ, ਫਿਰ ਮੈਂ ਜੋੜਾਂਗੀ। ਤੇ ਬਸ ਜੀ, ਤੇ ਨਾਲ ਨਾਲ ਮੇਰੀ ਕਿਚਨ ਸਾਫ਼ ਹੋ ਗਈ ਹੈ, ਤੇ ਹੁਣ ਮੈਂ ਅੰਦਰ ਜਾਵਾਂਗੀ ਤੇ ਰੌਣਕ ਨੂੰ ਵੀ ਰੋਟੀ ਪਾ ਕੇ ਦਾਂਗੀ, ਮੈਂ ਵੀ ਰੋਟੀ ਖਾਵਾਂਗੀ, ਤੇ ਉਸ ਤੋਂ ਬਾਅਦ ਫਿਰ ਮੈਂ ਦੇਖਾਂਗੀ ਕਿ ਹੋਰ ਕੁਝ ਕੰਮ ਕਰਨੇ ਨੇ। ਤੇ ਇਧਰ ਜਸ ਆਇਆ, ਜਸ ਪਤਾ ਨਹੀਂ ਕੀ ਕਰਨੇ ਆਇਆ ਸੀ, ਮੈਨੂੰ ਖੁਦ ਨਹੀਂ ਪਤਾ। ਤੇ ਬਸ ਜੀ ਚਲੋ, ਆਪਣੀ ਕਿਚਨ ਸਾਫ਼, ਆਪਣਾ ਘਰ ਸਾਫ਼, ਮੇਥੀ ਆਲੂ ਬਣ ਗਏ। ਤੇ ਨਾਲ ਨਾਲ ਰੋਟੀ ਪਕਾਉਂਦੇ ਪਕਾਉਂਦੇ ਨਾ ਮੈਂ ਇਹਨੂੰ ਕੜਛੀ ਮਾਰਦੀ ਰਹੀ ਹਾਂ, ਤੇ ਬਸ ਇਹ ਬਣ ਗਏ ਨੇ। ਥੋੜ੍ਹਾ ਬਹੁਤ ਹਿਲਾਉਣਾ ਪੈਂਦਾ ਨਾ ਮੇਥੀ ਨੂੰ, ਉੱਪਰ ਨੀਚੇ ਵੀ ਕਰਨਾ ਪੈਂਦਾ। ਤੇ ਬਸ ਆਪ ਮੇਰੀ ਸ਼ਕਲ ਦੇਖ ਰਹੇ ਹੋ, ਮੈਂ ਕਿੰਨੀ ਥੱਕ ਗਈ ਹਾਂ ਹੁਣ ਇਸ ਟਾਈਮ ਤੱਕ। ਤੇ ਤੇ ਬਸ ਜੀ, ਹੁਣ ਇੱਧਰ ਪਾ ਲਈਏ ਰੋਟੀ, ਤੇ ਮੈਂ ਰੌਣਕ ਨੂੰ ਵੀ ਪਾ ਕੇ ਦੇਤੀ ਹੈ ਦਹੀਂ ਨਾਲ, ਤੇ ਮੈਂ ਵੀ ਲੈ ਲਈ ਹੈ। ਤੇ ਬਸ ਥੋੜ੍ਹਾ ਥੋੜ੍ਹਾ ਮੱਖਣ ਪਾ ਲਾਂਗੇ ਫੁਲਕਿਆਂ ਉੱਤੇ, ਤੇ ਮੱਖਣ ਅੱਛਾ ਲੱਗਦਾ ਹੈ ਮੂਲੀ ਦੇ ਪਰਾਂਠੇ 'ਤੇ ਪਾ ਕੇ ਖਾਣਾ।
ਤੇ ਬਸ ਜੀ, ਹਜੇ ਹਜੇ ਚਿੱਟਾ ਮੱਖਣ ਤੇ ਅਸੀਂ ਲਿਆਏ ਨਹੀਂ, ਇਸੀ ਮੱਖਣ ਨਾਲ ਕਰ ਰਹੇ ਹਾਂ ਗੁਜ਼ਾਰਾ। ਤੇ ਚਲੋ ਜੀ, ਨਾਲ ਨਾਲ ਥੋੜ੍ਹਾ ਥੋੜ੍ਹਾ ਅੰਬ ਦਾ ਅਚਾਰ ਲੈ ਲਾਂਗੇ ਤੇ ਬਸ ਆਪਣਾ ਲੰਚ ਬਣ ਗਿਆ। ਤੇ ਦੇਖੋ ਜੀ, ਮੈਂ ਕੰਮ ਕਰਨ ਤੋਂ ਪਿੱਛੇ ਨਹੀਂ ਹਟਦੀ, ਸਾਰਾ ਕੰਮ ਮੈਂ ਆਪੇ ਧੀਰੇ ਧੀਰੇ ਕਰ ਹੀ ਲੈਂਦੀ ਹਾਂ ਜਿਵੇਂ ਕਿਵੇਂ ਕਰਕੇ। ਹਾਂ, ਠੀਕ ਹੈ, ਜਿੰਨੀ ਦੇਰ ਮੇਰੀ ਤਬੀਅਤ ਠੀਕ ਹੈ ਮੈਂ ਕਰ ਰਹੀ ਹਾਂ, ਤੇ ਜਦੋਂ ਤਬੀਅਤ ਖਰਾਬ ਹੋਏ ਤਾਂ ਫਿਰ ਤਾਂ ਬਿਲਕੁਲ ਮੁਸ਼ਕਿਲ ਹੋ ਜਾਏਗੀ ਨਾ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੀ ਤਬੀਅਤ ਖਰਾਬ ਹੋਵੇ, ਕਿ ਮੈਂ ਇੱਕਦਮ ਆਪਣੇ 'ਤੇ ਇੰਨਾ ਬਰਡਨ ਪਾ ਲਾਂ। ਤੇ ਦੇਖੋ ਜੀ, ਜਿਵੇਂ ਕਿਵੇਂ ਚੱਲ ਹੀ ਰਿਹਾ ਕੰਮ, ਕਿਉਂਕਿ ਮੈਨੂੰ ਪਤਾ ਹੈ ਨਾ, ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਮੇਰੇ ਹੱਥਾਂ ਨੂੰ ਸਵੈਲਿੰਗ ਚੜ੍ਹਨੀ ਸ਼ੁਰੂ ਹੋ ਰਹੀ ਹੈ, ਤੇ ਉਸ ਸਵੈਲਿੰਗ ਕਰਕੇ ਹੀ ਮੈਂ ਜ਼ਿਆਦਾ ਕੰਮ ਨਹੀਂ ਕਰਦੀ। ਬਟ ਠੀਕ ਹੈ, ਜਿਵੇਂ ਜਿਵੇਂ ਚੱਲ ਰਿਹਾ ਨਾ, ਮੈਂ ਚਲਾ ਰਹੀ ਹਾਂ ਕੰਮ, ਮੈਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੀ ਬਸ।
Two hours later.
ਤੇ ਜੀ ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ ਤੇ ਜਸ ਨੂੰ ਲੱਗੀ ਸੀ ਭੁੱਖ, ਤੇ ਬਸ ਉਹਨੇ ਜਿੱਦ ਪਕੜੀ ਸੀ ਕਿ ਮੈਂ ਨਾ ਚਿੱਲੀ ਚੀਜ਼ ਪੋਟੈਟੋ ਖਾਵਾਂਗਾ। ਤੇ ਚੀਜ਼ ਪੋਟੈਟੋ ਮਤਲਬ ਜੋ ਉਹ ਹੁੰਦੇ ਨੇ ਜਿਹਦੇ ਚੀਜ਼ ਵਗੈਰਾ ਪਈ ਹੁੰਦੀ। ਤੇ ਇੱਧਰ ਮੈਂ ਨਹਾ ਧੋ ਲਈ ਸੀ ਤੇ ਸ਼ਾਮ ਦਾ ਟਾਈਮ ਹੋ ਗਿਆ ਸੀ, ਮੈਂ ਨਾਈਟੀ ਵਗੈਰਾ ਵੀ ਚੇਂਜ। ਚਸ਼ਮਾ ਮੈਂ ਤੁਹਾਨੂੰ ਦਿਖਾ ਰਹੀ ਸੀ, ਮੇਰੇ ਨੱਕ ਦੇ ਕੋਲ ਨਾ ਕੋਈ ਨਿਸ਼ਾਨ ਆ ਰਹੇ ਨੇ, ਤੇ ਇਸ ਕਰਕੇ ਨਾ ਮੈਂ ਚਸ਼ਮਾ ਨਹੀਂ ਪਾਇਆ ਹਜੇ। ਤੇ ਚਸ਼ਮਾ ਪਾਏ ਬਿਨਾਂ ਗੁਜ਼ਾਰਾ ਵੀ ਨਹੀਂ ਹੈ, ਪਰ ਮੈਂ ਥੋੜ੍ਹੀ ਥੋੜ੍ਹੀ ਦੇਰ ਲਈ ਵਿੱਚੋਂ ਉਤਾਰ ਦੇਣੀ ਆ। ਤੇ ਬਸ ਜੀ, ਮੈਂ ਕੀ ਕੀਤਾ ਫਿਰ, ਚੀਜ਼ ਪੋਟੈਟੋ ਵਾਸਤੇ ਮੈਂ ਥੱਲੇ ਚੀਜ਼ ਰੱਖੀ, ਉੱਪਰ ਉਹ ਰੱਖੇ ਚਿਲੀ ਬਾਈਟਸ, ਤੇ ਮੈਂ ਉਹਨਾਂ ਨੂੰ ਨਾ ਉਹਦੇ 'ਚ ਕਰਤਾ ਸੀ ਮਾਈਕਰੋ 'ਚ, ਤੇ ਪੂਰਾ ਮੈਂ ਚੀਜ਼ ਵਾਲਾ ਬਣਾਤਾ ਸੀ ਇਹਨਾਂ ਨੂੰ।
One hour later.
ਬਸ ਜੀ, ਹੁਣ ਪੂਰਾ ਦਿਨ ਦੀ ਇੰਨੀ ਥਕਾਵਟ ਹੋ ਗਈ ਸੀ ਨਾ ਕਿ ਉਸ ਤੋਂ ਬਾਅਦ ਤੇ ਮੇਰੇ ਕੋਲ ਪਾਲਕ ਔਰ ਆਲੂ ਬਣੇ ਹੀ ਨਹੀਂ। ਪਰ ਜਿਵੇਂ ਕਿਵੇਂ ਹੁਣ ਰਾਤ ਦੀ ਰੋਟੀ ਦਾ ਟਾਈਮ ਹੋ ਰਿਹਾ ਤੇ ਮੈਂ ਉੱਠ ਕੇ ਆਈ, ਤੇ ਅੱਜ ਮੇਥੀ ਆਲੂ ਬਣੇ ਹੋਏ ਸਨ, ਪਰ ਮੈਂ ਕਿਹਾ ਪਾਲਕ ਧੋਤੀ ਹੋਈ ਨਾ, ਮੈਂ ਬਣਾਈ ਦਵਾਂ ਇਹਨੂੰ ਵੀ, ਤੇ ਇਹ ਕਿਧਰ ਵਿੱਚ ਨਾ ਪਈ ਰਹੇਗੀ ਤੇ ਫਿਰ ਖਰਾਬ ਹੋ ਜਾਏਗੀ। ਤੇ ਮੈਂ ਕੀ ਕੀਤਾ ਸੀ, ਲਸਣ ਪਾਇਆ ਤੇ ਹਰੀ ਮਿਰਚਾਂ ਪਾਈਆਂ ਤੇ ਜੀਵੋ ਕਨੋਲਾ ਪਾਇਆ, ਤੇ ਇਹਨੂੰ ਮੈਂ ਥੋੜ੍ਹਾ ਭੁੰਨ ਲਿਆ ਲਸਣ ਨੂੰ, ਤੇ ਫਿਰ ਮੈਂ ਵਿੱਚ ਪਾ ਤੇ ਆਲੂ ਤੇ ਹਰੀ ਮਿਰਚਾਂ ਕਮ ਸੇ ਕਮ ਮੈਂ ਚਾਰ ਪੰਜ ਪਾਈਆਂ ਹੋਣਗੀਆਂ। ਤੇ ਨਾਲ ਹੀ ਫਿਰ ਮੈਂ ਲਸਣ ਵੀ ਭੁੰਨ ਲਿਆ ਸੀ ਤੇ ਨਾਲ ਪਾ ਤੇ ਮੈਂ ਆਲੂ, ਤੇ ਬਸ ਥੋੜ੍ਹੇ ਹਲਕੇ ਫੁਲਕੇ ਮਸਾਲੇ ਪਾ ਕੇ ਨਾ ਤੇ ਮੈਂ ਪਾ ਦਾਂਗੀ ਪਾਲਕ। ਤੇ ਬਸ ਇਹ ਤੁਹਾਨੂੰ ਦਿਖਾ ਰਹੀ ਸਭ, ਇਹ ਜਰੋਂ ਦਿਖਾ ਰਿਹਾ, ਮੇਥੀ ਆਲੂ ਬਣੇ ਪਏ ਨੇ। ਤੇ ਬਸ ਹੁਣ ਮੈਂ ਇਹਦੇ 'ਚ ਥੋੜ੍ਹੇ ਹਲਕੇ ਫੁਲਕੇ ਮਸਾਲੇ ਪਾਵਾਂਗੀ, ਨਮਕ ਪਾਵਾਂਗੀ ਤੇ ਨਾਲ ਥੋੜ੍ਹੇ ਜਿਹੇ ਮੈਂ ਧਨੀਆ ਪਾਵਾਂਗੀ, ਠੀਕ ਹੈ ਨਾ? ਤੇ ਬਸ ਥੋੜ੍ਹਾ ਜਿਹਾ ਮੈਂ ਪਾਵਾਂਗੀ ਇਹ ਆਪਣਾ ਕਿਚਨ ਕਿੰਗ। ਬਸ ਇਹੀ ਹਲਕੇ ਫੁਲਕੇ ਮਸਾਲੇ ਪਾ ਲਾਂਗੀ ਤੇ ਬਸ ਆਪਣਾ ਪਾਲਕ ਔਰ ਆਲੂ ਦੀ ਸਬਜ਼ੀ ਬਣ ਜਾਏਗੀ ਸੁੱਕੀ ਵਾਲੀ। ਤੇ ਬਸ ਇਹਨੂੰ ਖਾ ਲਾਂਗੇ ਫੁਲਕੇ ਦੇ ਨਾਲ। ਤੇ ਬਸ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਲਸਣ ਪਾ ਕੇ ਨਾ ਬਹੁਤ ਅੱਛੀ ਬਣਦੀ ਹੈ। ਚਾਹੇ ਸਿਰਫ ਤੁਸੀਂ ਲਸਣ, ਹਰੀ ਮਿਰਚਾਂ ਤੇ ਨਮਕ ਪਾ ਕੇ ਬਣਾ ਸਕਦੇ ਹੋ, ਪਰ ਮੈਂ ਥੋੜ੍ਹੇ ਜਿਹੇ ਮਸਾਲੇ ਪਾਏ ਸੀ ਕਿ ਮੈਂ ਕਿਹਾ ਚੱਲ ਜੇ ਰੌਣਕ ਖਾਏਗਾ ਤਾਂ ਦੇਖ ਲਏਗਾ। ਵੈਸੇ ਉਹ ਲਸਣ ਵਾਲੀ ਨਹੀਂ ਖਾਂਦਾ, ਮਗਰ ਕੀ ਪਤਾ ਕਈ ਵਾਰ ਬੱਚੇ ਨੂੰ ਨਾ ਪਸੰਦ ਆ ਜਾਂਦੀ ਹੈ। ਤੇ ਬਸ ਹੁਣ ਮੈਂ ਸਾਰੀ ਪਾਲਕ ਪਾਤੀ ਸੀ, ਇਹੀ ਗੁੱਛੀ ਪਾਲਕ ਸੀ, ਉਹ ਬਣ ਕੇ ਬਿਲਕੁਲ ਇੱਕ ਕਟੋਰੀ ਜਿੰਨੀ ਰਹਿ ਜਾਏਗੀ ਹੈ। ਤੇ ਇਸ ਕਰਕੇ ਇਹ ਬੜੀ ਜਰਾ ਜਿਹੀ ਸਬਜ਼ੀ ਬਣਦੀ ਹੈ ਥੋੜ੍ਹੀ, ਇਹ ਕੱਢਦੀ ਮਤਲਬ ਬਣਦੀ ਬਣਦੀ ਨਾ ਸੁੱਕ ਜਾਂਦੀ ਹੈ ਸਾਰੀ ਪਾਲਕ ਨਾ।
ਤੇ ਆਪ ਦੇਖਣਾ ਹੈ ਕਿੰਨੀ ਜ਼ਰਾ ਹੀ ਸਬਜ਼ੀ ਰਹਿ ਜਾਏਗੀ। ਤੇ ਫਿਰ ਮੈਂ ਬਣਾ ਵੀ ਲੋਹੇ ਦੀ ਕੜਾਹੀ 'ਚ ਰਹੀ ਸਾਂ, ਤੇ ਉਹ ਥੋੜ੍ਹਾ ਜਿਹਾ ਆਪਣਾ ਉਹ ਕੜਾਹੀ ਦਾ ਵੀ ਹੋ ਜਾਂਦਾ ਕਿ ਰੰਗ ਚੇਂਜ ਹੋ ਜਾਂਦਾ ਥੋੜ੍ਹਾ ਜਿਹਾ। ਤੇ ਚਲੋ ਜੀ, ਇਹ ਸਬਜ਼ੀ ਬਣ ਜਾਏਗੀ ਤੇ ਫਿਰ ਮੈਂ ਆਪ ਨੂੰ ਦਿਖਾਉਂਦੀ ਹਾਂ। ਮੈਂ ਇਹਨੂੰ ਢੱਕ ਕੇ ਰੱਖ ਦਾਂਗੀ, ਥੋੜ੍ਹਾ ਜਿਹਾ ਹਿਲਾ ਵਲਾ ਕੇ ਮਿਕਸ ਕਰਕੇ ਨਾ ਮੈਂ ਢੱਕ ਦਾਂਗੀ ਇਹਨੂੰ। ਤੇ ਬਸ ਇਹਨੇ ਐਵੇਂ ਸਿੰਪਲ ਜਿਹੀ ਸਬਜ਼ੀ ਤਿਆਰ ਹੋ ਜਾਣੀ ਹੈ ਔਰ ਬਣਨੀ ਬੜੀ ਵਧੀਆ ਹੈ ਕਿ ਤੁਸੀਂ ਫੁਲਕੇ ਤੇ ਰੱਖ ਕੇ ਨਾ ਆਰਾਮ ਨਾਲ ਖਾ ਸਕਦੇ ਹੋ। ਤੇ ਚਲੋ ਜੀ, ਇੱਧਰ ਆਪ ਨੂੰ ਹੁਣ ਰੌਣਕ ਦਿਖਾ ਰਿਹਾ ਕਿ ਇਹ ਸਬਜ਼ੀ ਰੈਡੀ ਹੋ ਗਈ ਹੈ। ਦੇਖੋ ਜਰਾ, ਮੈਂ ਕਹਿੰਦਾ ਇਹ ਲੋਹੇ ਦੀ ਕੜਾਹੀ ਹੈ ਨਾ, ਇਹ ਆਪਣਾ ਰੰਗ ਬਦਲ ਦਿੰਦੀ ਹੈ। ਤੇ ਚਲੋ ਜੀ, ਇਹ ਸਬਜ਼ੀ ਤਿਆਰ ਹੋ ਗਈ। ਤੇ ਉਸ ਤੋਂ ਬਾਅਦ ਫਿਰ ਮੈਂ ਰਸੋਈ 'ਚ ਆਈ ਤੇ ਮੈਂ ਨਾ ਆਟਾ ਗੁੰਨਿਆ, ਕਿਉਂਕਿ ਰੌਣਕ ਨੂੰ ਲੱਗ ਗਈ ਸੀ ਭੁੱਖ। ਤੇ ਉਹ ਕਹਿ ਰਹੇ ਸੀ, ਮੰਮੀ ਰੋਟੀ ਦੇ ਦਿਓ। ਮੈਂ ਕਿਹਾ ਮੈਂ ਤਾਂ ਖਾਣਾ ਨਹੀਂ ਫੁਲਕਾ। ਉਹ ਕਹਿ ਰਹੇ ਸੀ, ਮੇਰੇ ਲਈ ਤਿੰਨ ਚਾਰ ਪਰਾਂਠੇ ਬਣਾ ਦਿਓ ਮੇਥੀ ਆਲੂ ਦੇ ਨਾਲ। ਤੇ ਮੈਂ ਕਿਹਾ ਠੀਕ ਹੈ। ਤੇ ਬਸ ਮੈਂ ਉਹਦੇ ਵਾਸਤੇ ਪਰਾਂਠੇ ਬਣਾਏ। ਮੈਂ ਜਸ ਨੂੰ ਪੁੱਛਿਆ ਸੀ ਕਿ ਜਸ ਵੀ ਰੋਟੀ ਖਾਏਗਾ? ਤੇ ਜਸ ਕਹਿ ਰਿਹਾ ਸੀ ਮੈਂ ਪਰਾਂਠਾ ਨਹੀਂ ਖਾਵਾਂਗਾ, ਕਿਉਂਕਿ ਜਸ ਨੇ ਨਾ ਥੋੜ੍ਹੀ ਦੇਰ ਪਹਿਲੇ ਹੀ ਨਾ ਉਹ ਖਾਏ ਨੇ ਮੋਮੋਸ, ਤੇ ਉਹਨੇ ਅੱਜ ਮੋਮੋਸ ਖਾ ਲਏ ਸਨ। ਤੇ ਇੱਧਰ ਆਟਾ ਗੁੰਨ ਕੇ ਰੱਖਿਆ ਮੈਂ। ਤੇ ਬਸ ਜੀ, ਨਾਲ ਨਾਲ ਮੈਂ ਕਰਤੀ ਰੋਟੀ ਸ਼ੁਰੂ ਬਣਾਉਣੀ। ਮਤਲਬ ਪੰਜ ਦਸ ਮਿੰਟ ਦਾ ਮੈਂ ਦੋ ਮਿੰਟ ਅੰਦਰ ਚੱਕਰ ਲਗਾਉਣ ਗਈ ਸਾਂ, ਪੰਜ ਦਸ ਮਿੰਟ ਮੈਂ ਉਹਨੂੰ ਦੇਤਾ ਸੀ ਰੈਸਟ। ਤੇ ਬਸ ਫਿਰ ਉਸ ਤੋਂ ਬਾਅਦ ਮੈਂ ਰੌਣਕ ਵਾਸਤੇ ਬਣਾਤੇ ਸਨ ਪਰਾਂਠੇ। ਤੇ ਇਹ ਪਰਾਂਠੇ ਬਣ ਜਾਣਗੇ ਤੇ ਮੈਂ ਉਹਨੂੰ ਮੇਥੀ ਆਲੂ ਨਾਲ ਪਾ ਕੇ ਦੇਵਾਂਗੀ। ਤੇ ਜਸ ਨੂੰ ਜਿੰਨੀ ਮਰਜ਼ੀ ਮਿੰਨਤਾਂ ਪਾ ਲਓ ਨਾ, ਰਾਤੀ ਵੇਲੇ ਉਹ ਨਹੀਂ ਖਾ ਕੇ ਰਾਜੀ ਹੁੰਦਾ। ਹੋਰ ਉਲਟੀ ਪੁਲਟੀ ਚੀਜ਼ਾਂ ਉਹ ਖਾ ਲੇਗਾ, ਮਗਰ ਉਹ ਇਹ ਨਹੀਂ ਖਾਂਦਾ। ਫਿਰ ਕਹਿ ਰਿਹਾ ਸੀ ਪੈਨ ਕੇਕ ਬਣਾ ਦਿਓ। ਮੈਂ ਕਿਹਾ ਪੈਨ ਕੇਕ ਵਾਸਤੇ ਤੂੰ ਮੈਨੂੰ ਥੋੜ੍ਹਾ ਜਿਹਾ ਪਹਿਲੇ ਬੋਲ ਦਿੰਦਾ, ਕਿਉਂਕਿ ਮੈਂ ਉਹਦੇ 'ਚ ਨਾ ਬਨਾਨਾ ਪਾ ਕੇ ਨਾ ਤੇ ਉਹਨੂੰ ਮੈਂ ਪੀਸ ਕੇ ਫਿਰ ਉਹਨੂੰ ਥੋੜ੍ਹਾ ਰੈਸਟ ਵੀ ਦੇਣਾ ਹੁੰਦਾ। ਤੇ ਮੈਂ ਕਿਹਾ ਸੀ ਮੈਂ ਬਣਾ ਦਿੰਦੀ ਹਾਂ, ਪਰ ਨਹੀਂ ਮੰਨ ਰਿਹਾ ਸੀ। ਤੇ ਮੈਂ ਕਿਹਾ ਨਾ ਖਾਏ ਪੈਨ ਕੇਕ, ਕਿਉਂਕਿ ਉਹ ਵੀ ਮਿੱਠਾ ਹੀ ਹੈ ਨਾ। ਤੇ ਚਲੋ ਹੁਣ ਮੈਂ ਉਹਨੂੰ ਕਹਿ ਰਿਹਾ ਸੀ ਪਰਾਂਠਾ ਖਾ ਲੈ, ਪਰਾਂਠਾ ਖਾ ਲੈ, ਪਰ ਮੰਨ ਨਹੀਂ ਰਿਹਾ ਸੀ। ਤੇ ਬਸ ਜੀ, ਇੱਧਰ ਮੇਰੇ ਬਣ ਜਾਣਗੇ ਪਰਾਂਠੇ ਤੇ ਉਸ ਤੋਂ ਬਾਅਦ ਫਿਰ ਮੈਂ ਪਾ ਕੇ ਦੇਵਾਂਗੀ ਰੋਟੀ। ਔਰ ਉਸ ਤੋਂ ਬਾਅਦ ਬਸ ਜਿਹੜੇ ਰੋਟੀ ਖਾਣ ਵਾਲੇ ਭਾਂਡੇ ਹੋਣਗੇ ਨਾ ਇੱਕ ਦੋ, ਉਹ ਰੱਖ ਦਾਂਗੀ ਤੇ ਬਾਕੀ ਸਾਰੇ ਭਾਂਡੇ ਨਾ ਮੈਂ ਹੁਣੀ ਦੇ ਹੁਣੀ ਹੱਥੋਂ ਹੱਥ ਧੋ ਦਾਂਗੀ, ਕਿਉਂਕਿ ਧੋਤੇ ਹੋਏ ਭਾਂਡੇ ਹੋਣਗੇ ਸਵੇਰੇ ਫਿਰ ਢੇਰ ਨਹੀਂ ਹੁੰਦਾ, ਵਰਨਾ ਸਵੇਰੇ ਫਿਰ ਇੰਨਾ ਸਾਰਾ ਭਾਂਡਾ ਇਕੱਠਾ ਹੋ ਜਾਂਦਾ, ਕਿ ਜਸ ਨਾ ਬਾਰ ਬਾਰ ਕਦੀ ਕੈਂਪਾ, ਕਦੀ ਪਾਣੀ, ਕਦੀ ਕੁਛ, ਉਹ ਖੇਲਦੇ ਖੇਲਦੇ ਵੀ ਨਾ ਕਿੰਨੇ ਸਾਰੇ ਭਾਂਡੇ ਕਰ ਦਿੰਦਾ। ਛੋਟਾ ਬੱਚਾ ਹੈ ਨਾ, ਕਦੀ ਉਹ ਆਪਣੇ ਕਲਰਸ ਲਈ ਗਿਲਾਸ ਚੁੱਕਦਾ ਹੈ, ਕਦੀ ਕੁਛ ਕਰਦਾ ਹੈ, ਤੇ ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਮੰਨਦਾ ਤਾਂ ਹੈ ਨਹੀਂ ਹੈ। ਤੇ ਬਸ ਫਿਰ ਚਲੋ ਜੀ, ਦੇਖੋ ਜੀ, ਹੁਣ ਇੱਕਦਮ ਸਿਰ 'ਤੇ ਬਰਡਨ ਪਏਗਾ ਨਾ ਤਾਂ ਥੋੜ੍ਹੀ ਦਿੱਕਤ ਲੱਗਦੀ ਹੈ, ਪਰ ਧੀਰੇ ਧੀਰੇ ਚਲੋ ਜੀ ਫਿਰ ਆਪਣਾ ਠੀਕ ਹੋ ਜਾਏਗਾ ਜਿਵੇਂ ਕਿਵੇਂ। ਤੇ ਇਹ ਦੇਖੋ, ਮੈਂ ਨਾ ਮੇਰਾ ਵੇਲਣਾ ਬੜਾ ਔਖਾ ਹੁੰਦਾ, ਮੇਰੀ ਮੁੱਠੀਆਂ ਨਹੀਂ ਬਣਦੀਆਂ ਨਾ, ਤੇ ਮੈਂ ਸਿੱਧਾ ਸਿੱਧਾ ਹੱਥ ਨਾਲ ਵੇਲਦੀ ਹਾਂ ਫੁਲਕਾ। ਤੇ ਬਸ ਚਲੋ, ਆਪਣੇ ਬੱਚਿਆਂ ਨੂੰ ਤਾਂ ਰੋਟੀ ਦੇਣੀ ਹੈ ਨਾ। ਤੇ ਨਾ ਸਰਦਾਰ ਜੀ ਨੇ ਮੇਰੀ ਕੋਈ ਗੱਲ ਮੰਨੀ ਹੈ, ਨਾ ਕਿਸੇ ਨੇ ਮੰਨੀ ਹੈ, ਤੇ ਫਾਇਦਾ ਨਹੀਂ ਹੈ ਨਾ ਕੁਛ ਵੀ ਬੋਲਣ ਦਾ। ਜਦ ਆਪਣੀ ਜ਼ਿੰਦਗੀ ਇਵੇਂ ਹੀ ਗੁਜ਼ਾਰਨੀ ਹੈ ਤੇ ਫਿਰ ਕਿਸੇ ਨੂੰ ਮਿੰਨਤਾਂ ਕੀ ਪਾਉਣੀਆਂ। ਤੇ ਜਦ ਮੈਂ ਰਹਿਣਾ ਹੀ ਇੱਧਰ ਆਪਣੇ ਬੱਚਿਆਂ ਦੇ ਨਾਲ ਏ, ਤੇ ਫਿਰ ਬਸ ਫਿਰ ਠੀਕ ਏ। ਤੇ ਜੋ ਜਿਵੇਂ ਕਰ ਰਿਹਾ ਉਵੇਂ ਕਰੀ ਜਾਏ, ਨਾ ਉਹਨਾਂ ਦੇ ਉਹਨਾਂ ਨੂੰ ਸੁਣਨਾ, ਨਾ ਉਹਨਾਂ ਨੂੰ ਸਮਝਣਾ। ਤੇ ਜਦੋਂ ਉਹਨਾਂ ਨੇ ਦਿੱਲੀ ਰਹਿਣਾ ਤਾਂ ਉਹ ਦਿੱਲੀ ਰਹਿਣ ਖੁਸ਼ ਹੋ ਕੇ।
ਤੇ ਇਧਰ ਮੈਂ ਪਾ ਦਿੱਤੀ ਸੀ ਜੀ ਰੋਟੀ ਰੌਣਕ ਵਾਸਤੇ, ਤੇ ਉਹ ਰੋਟੀ ਖਾ ਲੇਗਾ। ਤੇ ਇਸ ਤੋਂ ਬਾਅਦ ਜੀ ਫਿਰ ਮੈਂ ਕਰਤੀ ਕਿਚਨ ਸਾਰੀ ਸਾਫ਼। ਔਰ ਸਰਦਾਰ ਜੀ ਦੀ ਗੱਲ ਮੈਂ ਕਿਉਂ ਲੈ ਕੇ ਆਈ? ਕਿਉਂਕਿ ਦੇਖੋ ਜੀ, ਇੰਨਾ ਕੰਮ ਕਰ ਕਰਕੇ ਨਾ ਮੈਂ ਵੀ ਪਰੇਸ਼ਾਨ ਹੋ ਜਾਂਦੀ ਹਾਂ, ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਇਕੱਲੀ ਜਨਾਨੀ ਭਈਆ ਦੋ ਬੱਚਿਆਂ ਨੂੰ ਲੈ ਕੇ ਰਹਿਣਾ, ਸਾਰੇ ਕੰਮ ਔਖੇ ਹੀ ਨੇ। ਤੇ ਚਲੋ ਜੀ, ਜਿਵੇਂ ਕਿਵੇਂ ਮੇਰੀ ਲਾਈਫ ਤੇ ਨਿਕਲ ਹੀ ਗਈ ਏ, ਅੱਗੇ ਹੋਰ ਵੀ ਨਿਕਲ ਜਾਏਗੀ, ਪਰ ਸਮਝਣ ਵਾਲਾ ਕੋਈ ਵੀ ਨਹੀਂ ਹੈ। ਜੋ ਮੇਰੀ ਕੁੜੀ ਸਮਝਦੀ ਸੀ, ਉਹ ਦੁਬਈ ਚਲੀ ਗਈ ਏ। ਤੇ ਚਲੋ ਜੀ, ਤੇ ਹੁਣ ਨਾ ਕਿਸੇ ਨੂੰ ਸਮਝਾ ਕੇ ਕੁਝ ਫਰਕ ਨਹੀਂ ਪੈਣਾ, ਤੇ ਆਪਣੀ ਲਾਈਫ ਨਾ ਆਪਣੇ ਆਪ ਹੀ ਸਹੀ ਕਰਨੀ ਪੈਂਦੀ ਏ। ਤੇ ਚਲੋ ਜੀ, ਵਾਹਿਗੁਰੂ ਜੀ ਹੱਥ ਪੈਰ ਚਲਾਉਂਦੇ ਰਹਿਣ, ਸਭ ਠੀਕ ਹੋ ਜਾਏਗਾ। ਤੇ ਆਪ ਨੂੰ ਸਭ ਨੂੰ ਵਲੌਗ ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਪੰਜਾਬ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਤੇ ਜਿਹੜੀ ਭੈਣਾਂ ਮੇਰੀ ਮੈਨੂੰ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੀਆਂ ਨੇ, ਉਹਨਾਂ ਨੂੰ ਬਹੁਤ ਦਿਲ ਤੋਂ ਧੰਨਵਾਦ। ਤੇ ਚਲੋ ਜੀ, ਓਕੇ ਜੀ।